ਥਾਣਾ ਅਨਾਜ ਮੰਡੀ ਦੀ ਜਿਹੜੀ ਟੀਮ ਹੈਗੀ ਆ, ਉਹਨੇ ਪ੍ਰੋਐਕਟਿਵਲੀ ਕੰਮ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਤਿੰਨ ਨਜਾਇਜ਼ ਅਸਲੇ ਤੇ ਸੱਤ ਜਿੰਦਾ ਰੌਂਦ ਬਰਾਮਦ ਹੋਏ ਨੇ। ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀਗੇ। ਥਾਣਾ ਅਨਾਜ ਮੰਡੀ ਦੀ ਜਿਹੜੀ ਟੀਮ ਹੈਗੀ ਹੈ, ਉਹਨੇ ਪ੍ਰੋਐਕਟਿਵਲੀ ਕੰਮ ਕਰਦੇ ਹੋਏ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਤਿੰਨ ਨਜਾਇਜ਼ ਅਸਲੇ ਤੇ ਸੱਤ ਜਿੰਦਾ ਰੌਂਦ ਬਰਾਮਦ ਹੋਏ ਨੇ। ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀਗੇ, ਬਟ ਸਾਡੀ team led by inspector Sukhwinder Singh, ਇਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਉਹਨਾਂ ਨੂੰ ਅਹ, ਜਿਹੜਾ ਹੈਗਾ ਸੂਚਨਾ ਦੇ ਆਧਾਰ ਤੇ ਕਾਬੂ ਕੀਤਾ। ਇਹਦੇ ਵਿੱਚ ਇੱਕ ਦੋਸ਼ੀ ਹੈਗਾ ਸ਼ਮਸ਼ੇਰ ਸਿੰਘ ਉਰਫ ਸੋਨੀ, ਇਹ ਪਿੰਡ ਸੋਲਰ ਦਾ ਰਹਿਣ ਵਾਲਾ ਹੈ ਜੀ, ਤੇ ਇੱਕ ਅਮਨਦੀਪ ਸਿੰਘ ਹੈਗਾ ਤੇ ਇੱਕ ਕਰਨਪ੍ਰੀਤ ਹੈਗਾ, ਇਹ ਅਮਲੋਹ ਦੇ ਰਹਿਣ ਵਾਲੇ। ਜਿਹੜਾ ਸ਼ਮਸ਼ੇਰ ਸਿੰਘ ਹੈ, ਇਹ ਤੇ ਪਹਿਲਾਂ ਵੀ ਤਿੰਨ ਚਾਰ ਪਰਚੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਚੋਰੀ ਦੇ ਪਰਚੇ ਦਰਜ ਨੇ, ਜੇਲ੍ਹ ਦੇ ਵਿੱਚ ਕੋਈ ਮਤਲਬ ਕ੍ਰਾਈਮ ਵਗੈਰਾ ਕਰਨ ਦਾ ਪਰਚਾ ਦਰਜ ਹੈ ਤੇ ਇੱਕ ਐਕਸਟੋਰਸ਼ਨ ਦਾ ਪਰਚਾ ਦਰਜ ਹੈ। ਤਾਂ ਜਿਹੜਾ ਸਾਡੀ ਟੀਮ ਹੈ, ਉਹ ਬੜੀ ਵਧੀਆ ਕਾਮਯਾਬੀ ਹਾਸਲ ਕਰਨ ਦੇ ਵਿੱਚ ਅਹ, ਜਿਹੜੀ ਹੈ ਸਕਸੈਸਫੁਲ।
ਇਹ ਵਾਪਸ ਕੀ ਕਰਨਾ ਸੀ?
ਦੇਖੋ ਜੀ, ਇਹਨਾਂ ਕੋਲੋਂ ਤਿੰਨ ਬੰਦਿਆਂ ਕੋਲੋਂ ਅਹ, ਆਪਾਂ ਦੇਖੀਏ ਤਾਂ ਤਿੰਨ ਵੈਪਨ ਮਿਲੇ ਨੇ ਤੇ ਸੱਤ ਕਾਰਟ੍ਰਿਜ ਮਿਲੇ ਨੇ, ਤਾਂ ਇਹਨਾਂ ਨੇ ਕੋਈ ਵੱਡੀ ਵਾਰਦਾਤ ਨੂੰ ਹੀ ਅੰਜਾਮ ਦੇਣਾ ਸੀਗਾ ਤੇ ਜਿਹੜੇ ਇਹ ਵੈਪਨਸ ਹੈਗੇ ਨੇ, ਇਹ ਵੀ ਅਹ, ਮਤਲਬ ਜਿਹੜੇ ਹੈਗੇ ਨੇ ਖਤਰਨਾਕ ਕਿਸਮ ਦੇ।
ਇਹ ਇਨਫੋਰਮੇਸ਼ਨ ਸੀ ਕਿ
ਜੋ ਜਾਂ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਸਾਰੀਆਂ ਚੀਜ਼ਾਂ ਕਲੀਅਰ ਕਰ ਲਾਂਗੇ। ਵੈਸੇ ਇਨਫੋਰਮੇਸ਼ਨ ਦੇ ਆਧਾਰ ਤੇ ਹੀ ਇਦਾਂ ਦੇ ਆਪਰੇਸ਼ਨ ਜਿਹੜੇ ਨੇ ਉਹ ਸਕਸੈਸਫੁਲ।
ਸਰ ਲੈ ਕੇ ਆਏ ਜਾਂ ਤੁਸੀਂ ਕਰਦੇ
ਇਹ ਅਹ, ਤੁਹਾਨੂੰ ਅਸੀਂ ਡਿਟੇਲਸ ਬਾਅਦ ਚ ਦਵਾਂਗੇ ਸਾਰੀਆਂ ਜਿਹੜੀਆਂ ਹੈਗੀਆਂ ਨੇ। ਇਹ- ਇਹ- ਫਿਲਹਾਲ ਤਾਂ ਅਸੀਂ ਇਹ ਹੈ ਕਿ ਇਹਨਾਂ ਨੂੰ ਤਿੰਨ ਦਿਨ ਦਾ ਅਸੀਂ ਰਿਮਾਂਡ ਲਿਆ, ਤਫਤੀਸ਼ ਕਰਾਂਗੇ ਕੀ ਕਰਨਾ ਸੀ ਇਹਨਾਂ ਨੇ, ਕਿੱਧਰ ਨੂੰ ਜਾਣਾ ਸੀਗਾ, ਕੀ ਇਹਨਾਂ ਦਾ ਟਾਰਗੇਟ ਸੀਗਾ, ਕੋਈ ਮਤਲਬ ਅਹ, ਕਿਹੜੀਆਂ ਵਾਰਦਾਤਾਂ ਹੋਰ ਵੀ ਕੀਤੀਆਂ ਨੇ ਜਿਹੜੀਆਂ ਮਤਲਬ ਰਜਿਸਟਰਡ ਨਹੀਂ ਹੋਣਗੀਆਂ, ਕੋਈ ਸਨੈਚਿੰਗ ਹੋ ਸਕਦੀ, ਕੋਈ ਹੋਰ ਹੋ ਸਕਦੀ ਹੈ।
ਸਰ, ਜਦੋਂ ਅਸਲੇ ਦਾ ਮਾ- ਮਾਮਲਾ ਆਉਂਦਾ ਹੈ ਤੇ ਫਿਰ ਇਹਦੀ ਤਫਤੀਸ਼ ਹੋਰ ਬਰੀਕੀ ਨਾਲ ਕਰਨੀ ਪੈਂਦੀ ਹੈ ਵੀ ਜੇ ਅਸਲਾ ਕਿੱਥੋਂ ਲੈ ਕੇ ਆਏ ਤੇ ਕਿੱਥੇ ਅੱਗੇ ਦੇਣਾ ਸੀ ਜਾਂ ਆਪ ਵਰਤਦੇ ਆ?
ਨਹੀਂ, ਇਹ ਅਹ, ਜਿਹੜਾ ਹੈਗਾ ਅਸਲਾ, ਦੇਖੋ ਜੀ, ਇਹਦੇ ਹੁਣ ਮਤਲਬ ਬੈਕਵਰਡ ਤੇ ਫਾਰਵਰਡ ਦੋਨੋਂ ਲਿੰਕ ਅਸੀਂ ਕਲੀਅਰ ਕਰਦੇ ਹੁੰਦੇ ਆ ਕਿ ਕਿਸੇ ਵਾਸਤੇ ਲੈ ਕੇ ਆਏ ਸੀ, ਆਪਦੇ ਵਾਸਤੇ ਲੈ ਕੇ ਆਏ ਸੀਗੇ ਤੇ ਕਿਸ ਤੋਂ ਲੈ ਕੇ ਆਏ ਸੀ, ਉਹ ਸਾਰਾ ਕੁਝ ਅਸੀਂ ਜਿਹੜਾ ਰਿਮਾਂਡ ਲਿਆ।
ਵੈਪਨ ਕਿਸ ਕਿਸਮ ਦੇ ਨੇ?
Country made weapon.
ਇਸ ਵਾਰ ਸ਼ੁਰੂਆਤੀ ਨਾਲ ਤੋਂ ਪਤਾ ਲੱਗਿਆ ਕਿਸੇ ਗਰੋਹ ਨਾਲ ਸੰਬੰਧਿਤ ਹੈ?
ਨਹੀਂ, ਹਾਲੇ ਇਹਨਾਂ ਦਾ ਕਿਸੇ ਗਿਰੋਹ ਨਾਲ ਅਹ, ਕੋਈ ਸੰਬੰਧ ਸਾਡੇ ਕੋਲ ਸਾਹਮਣੇ ਨਹੀਂ ਆਇਆ, ਪਰ ਹਾਲੇ ਤਿੰਨ ਦਿਨ ਦੇ ਰਿਮਾਂਡ ਤੇ ਸਾਡੇ ਕੋਲ ਹੈਗੇ ਨੇ, ਉਸ ਦੌਰਾਨ ਅਸੀਂ ਕਲੀਅਰ ਕਰਾਂਗੇ ਪੁੱਛਗਿੱਛ।
ਮਨੋਜ ਜੀ, ਜਿਹੜਾ ਸ਼ਮਸ਼ੇਰ ਸਿੰਘ ਹੈ, ਇਹ ਜੇਲ੍ਹ ਚ ਰਹਿ ਕੇ ਆਇਆ, ਹੁਣ ਰਿਮਾਂਡ ਤੇ ਅੱਛਾ ਬਾਹਰ ਆਇਆ ਸੀ, ਪਰ ਉਹ ਨਾ ਸਜ਼ਾ ਪੂਰੀ ਕਰ ਚੁੱਕੇ।
ਨਹੀਂ, ਬਾਹਰ ਜੇਲ੍ਹ ਤੋਂ ਬਾਹਰ ਸੀਗਾ ਜੀ। ਉਹ ਇਨਫੋਰਮੇਸ਼ਨ ਜੇਲ੍ਹ ਨਾਲ ਅਸੀਂ ਇਹਦੀ, ਅਹ, ਸ਼- ਅਹ, ਸਾਂਝੀ ਕਰਨੀ ਹੈ, ਪਰ ਜੇਲ੍ਹ ਦੇ ਵਿੱਚ ਵੀ ਇਹਦੇ ਤੇ ਇੱਕ ਪਰਚਾ ਦਰਜ ਹੋਇਆ ਸੀਗਾ ਬਵੰਜਾ ਏ ਦਾ, ਜਿਹੜਾ ਕਿ ਮੋਬਾਈਲ ਵਗੈਰਾ ਦਾ।
ਸਰ ਹੋ ਸਕਦਾ ਸਰ, ਹੋ ਸਕਦਾ ਕਿ ਉੱਥੇ ਦੇ ਕਿਸੇ ਨਾਲ ਲਿੰਕ ਹੋਣ ਤੇ ਉਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਦੇ ਇਸ਼ਾਰੇ ਤੇ ਕੁਝ ਕਰਨਾ ਹੋਵੇ ਜੇਲ੍ਹ ਦੇ ਵਿੱਚ ਕੋਈ
ਇਹ ਸਾਡੀ ਜਾਂਚ ਚੱਲ ਰਹੀ ਹੈ ਜੀ, ਉਹ ਤੋਂ ਪਹਿਲਾਂ ਕੁਝ ਵੀ ਕਹਿਣਾ ਜਿਹੜਾ ਹੈ ਉਹ ਜਲਦਬਾਜ਼ੀ ਹੋਏਗੀ। ਜੇ ਜਾਂਚ ਦੇ ਵਿੱਚ ਕੋਈ ਸਾਹਮਣੇ ਆਏਗਾ ਤਾਂ ਜ਼ਰੂਰ ਉਸ ਚੀਜ਼ ਤੇ ਅਸੀਂ ਐਕਸ਼ਨ।
ਆਪਸ ਵਿੱਚ ਕਿਵੇਂ ਇਹਨਾਂ ਦੀ ਜਾਣ ਪਛਾਣ ਤਿੰਨੋਂ ਦੋਸ਼ੀਆਂ ਦੇ ਵਾਪਸ ਕਿੰਨੇ?
ਆਪਸ ਦੇ ਵਿੱਚ ਜੋ ਜਾਣ ਪਛਾਣ ਹੈ ਜੀ, ਉਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਕਿਉਂਕਿ ਦੋ ਅਮਲੋਹ ਦੇ ਰਹਿਣ ਵਾਲੇ ਨੇ, ਤਾਂ ਉਹ ਤਾਂ ਹੋ ਸਕਦਾ ਕਿ ਆਪਸ 'ਚ ਇੱਕ ਦੂਜੇ ਨੂੰ ਪਹਿਲਾਂ ਜਾਣਦੇ ਹੋਣ, ਪਰ ਜਿਹੜਾ ਸੂਲਰ ਵਾਲਾ, ਇਹਦੇ ਨਾਲ ਕਿਵੇਂ ਜਾਣ ਪਛਾਣ ਹੋਈ ਹੈ, ਇਹ ਦੇਖਣਾ ਪਏਗਾ।
ਇਹਨਾਂ ਦੀ ਉਮਰਾਂ ਕਿੰਨੀਆਂ ਕਿੰਨੀਆਂ?
ਜਿਹੜਾ ਸ਼ਮਸ਼ੇਰ ਸਿੰਘ ਹੈ, ਉਹਦੀ ਸੈਂਤੀ ਸਾਲ ਉਮਰ ਹੈ ਜੀ, ਬਾਕੀ ਵੀਹ ਬਾਈ ਸਾਲ ਦੇ ਮੁੰਡੇ ਨੇ।
ਇਹ ਵੈਪਨ ਨੂੰ ਪਤਾ ਲੱਗਾ ਕਿ
ਇਹ ਹਲੇ ਜਾਂਚ ਕਰ ਰਹੇ ਹਾਂ ਅਸੀਂ, ਉਹ ਜਾਂਚ ਦੇ ਵਿੱਚ ਹੀ ਸਾਹਮਣੇ।
ਸਰ, ਇੱਕ ਕੇਸ ਹੋਰ ਹੋਇਆ ਸੀ ਜੀ ਅਨਾਜ ਮੰਡੀ ਦਾ, ਜਿੱਥੇ ਅਹ, ਇੱਕ ਆੜ੍ਹਤੀਏ ਦੇ ਚਾਕੂ ਮਾਰ ਕੇ ਚਲਿਆ ਗਿਆ, ਉਹ ਚੌਵੀ ਘੰਟੇ ਦੇ ਵਿੱਚ ਸੋਲਵ ਹੋਈ ਸੀ।
ਜੀ।
ਉਹਦੀ ਕੀ ਮਤਲਬ ਕੀ?
ਜੀ, ਉਹ ਅ, ਸਾਡੇ ਕੋਲ ਸੂਚਨਾ ਆਈ ਸੀਗੀ ਕਿ ਕੁਝ ਲੋਕ ਉੱਥੇ ਹੁੱਲੜਬਾਜ਼ੀ ਕਰ ਰਹੇ ਸੀਗੇ ਸ਼ਰਾਬ ਵਗੈਰਾ ਪੀ ਕੇ, ਤੇ ਜਦੋਂ ਉਹਨਾਂ ਨੇ ਰੋਕਿਆ, ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਬੇਕਿਰਕੀ ਨਾਲ ਬੜੇ ਗਲਤ ਤਰੀਕੇ ਨਾਲ ਉਹਨਾਂ ਦੇ ਚਾਕੂ ਮਾਰ ਕੇ ਤੇ ਉੱਥੋਂ ਫਰਾਰ ਹੋ ਗਏ ਸੀਗੇ। ਪਰ ਇਹਦੇ 'ਚ ਸਾਡੀ ਟੀਮ ਅ, ਵਧਾਈ ਦੀ ਪਾਤਰ ਹੈ ਕਿ ਇਹਨਾਂ ਨੇ ਚੌਵੀ ਘੰਟੇ ਤਾਂ ਚਲੋ ਅਸੀਂ ਕਹਿ ਦਿੰਦੇ ਹਾਂ, ਪਰ ਇਹ ਵਿਦਇਨ ਮੈਨੂੰ ਲੱਗਦਾ ਦਸ ਬਾਰਾਂ ਘੰਟੇ ਹੀ ਉਹਨਾਂ ਨੂੰ ਕਾਬੂ ਕਰ ਲਿਆ ਸੀਗਾ ਤੇ ਪੰਜ ਦੋਸ਼ੀ ਕਾਬੂ ਕੀਤੇ ਸੀ।
ਉਹਨਾਂ ਦੀ ਕੋਈ ਰਿਮਾਂਡ?
ਉਹ ਫਿਲਹਾਲ ਤਾਂ ਜੁਡੀਸ਼ੀਅਲ ਚਲੇ ਗਏ।
ਜੁਡੀਸ਼ੀਅਲ ਕੱਲ।
ਚਲੇ ਗਏ।
ਪੇਸ਼ੇਵਰ ਅਪਰਾਧੀ ਸੀ ਕਿ ਵੈਸੇ ਹੀ ਕੋਈ ਲਾਗ
ਨਹੀਂ, ਕੋਈ ਲਾਗ ਡਾਟ ਵਾਲੀ ਗੱਲ ਤਾਂ ਨਹੀਂ ਸਾਹਮਣੇ ਆਈ ਸੀ। ਉਹ ਮਤਲਬ ਅ, ਅ, ਉੱਥੇ ਸਪਰ ਆਫ the moment ਦੇ ਵਿੱਚ ਹੀ ਉਹਨਾਂ ਨੇ ਉੱਥੇ ਜੋ ਐਕਸ਼ਨ ਕੀਤਾ ਸੀ।
ਇਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ?
ਇਹ ਦੋ ਤਾਂ ਜੀ ਅ, ਮਿਹਨਤ ਮਜ਼ਦੂਰੀ ਕਰਨ ਦਾ ਦਾਅਵਾ ਕਰ ਰਹੇ ਨੇ, ਪਰ ਜਿਹੜੇ ਇਹਨਾਂ ਦੇ ਮਤਲਬ ਅ, ਚੀਜ਼ਾਂ ਬਰਾਮਦ ਹੋ ਰਹੀਆਂ ਨੇ, ਉਸ ਤੋਂ ਕੁਝ ਹੋਰ ਚੀਜ਼ਾਂ ਸਾਹਮਣੇ ਆਉਣਗੀਆਂ। ਤੇ ਇੱਕ ਜਿਹੜਾ ਹੈਗਾ ਉਹ ਪ੍ਰਾਈਵੇਟ ਡਰਾਈਵਰ ਹੈ ਕਿਸੇ ਦਾ।